ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਅਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਇਹ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ, ਜਿਸ ਦੀ ਲੈਂਥ ਹੈਗੀ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਜਿਹੜੀ ਕਿ ਇਹ ਪੱਗ ਆ ਬਿਨਾਂ ਬੇਸ ਤੇ ਬਿਨਾਂ ਆਪਾਂ ਜਿਹੜੀ ਪੂਣੀ ਤੋਂ ਬੰਨਾਂਗੇ। ਤੇ ਜਿਹੜਾ ਪਹਿਲਾਂ ਆਪਾਂ ਸਾਈਡ ਦੇ ਉੱਤੇ ਹਲਕਾ ਢਿੱਲਾ ਰੱਖ ਕੇ ਜਿਹੜਾ ਜੂੜਾ ਕਰ ਲਵਾਂਗੇ। ਜੂੜਾ ਕਰਨ ਤੋਂ ਬਾਅਦ ਆਪਾਂ ਜਿਹੜਾ ਹੁਣ ਪਹਿਲਾ ਲੜ ਲਗਾਵਾਂਗੇ, ਲੜ ਨੂੰ ਉਸ ਲੜ ਨੂੰ ਸਿਰ ਦੇ ਸੈਂਟਰ 'ਚੋਂ ਲਿਆ ਕੇ ਅੱਧਾ ਜੂੜਾ ਢੱਕ ਕੇ ਤੇ ਉਸ ਲੜ ਦੇ ਵਿੱਚ ਜਿਹੜਾ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਇਕੱਠੇ ਕਰਕੇ ਲੜ ਦੇ ਵਿੱਚ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਵਾਲ ਨੂੰ ਪਾ ਕੇ ਬੈਕ ਤੱਕ ਇਸ ਲੜ ਦੇ ਵਿੱਚ ਵਾਲ ਪਾ ਕੇ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਤੋਂ ਇਸ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਜਿਹੜਾ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਇਸ ਦਾ ਉਤਲਾ ਇੱਕ ਪਿਚ ਬਣਾ ਕੇ ਤੇ ਇਸ ਤੋਂ ਬਾਅਦ ਜਿਹੜੇ ਇਸ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਵੀ ਇਕੱਠੇ ਕਰ ਲਵਾਂਗੇ ਚੰਗੀ ਤਰ੍ਹਾਂ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਇਕੱਠੇ ਕਰਨ ਤੋਂ ਬਾਅਦ ਆਪਾਂ ਇਸ ਲੜ ਦੇ ਵਿੱਚ ਜਿਹੜੇ ਵਾਲ ਪਾਏ ਸੀ ਉਹਨਾਂ ਵਾਲਾਂ ਨੂੰ ਖਿਲਾਰ ਕੇ ਬੈਕ ਤੱਕ ਇਸ ਲੜ ਦੇ ਵਿੱਚ ਜਿਹੜੇ ਚੰਗੀ ਤਰ੍ਹਾਂ ਵਾਲ ਪਾ ਲਵਾਂਗੇ। ਬੈਕ ਤੱਕ ਜਿਹੜਾ ਕਿ ਇਸ ਲੜ ਦੇ ਵਿੱਚ ਵਾਲ ਪਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਜਿਹੜਾ ਕਿ ਆਪਾਂ ਇਸ ਤੋਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਤੇ ਲੜ ਨੂੰ ਉੱਤੋਂ ਜਿਹੜਾ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਹੁਣ ਜਿਹੜਾ ਕਿ ਆਪਾਂ ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਵੀ ਜਿਹੜਾ ਆਪਾਂ ਇਕੱਠੇ ਕਰਾਂਗੇ ਪ੍ਰੋਪਰ। ਆਪਾਂ ਇਸ ਲੜ ਦੇ ਵਿੱਚ ਵੀ ਜਿਹੜੇ ਬੈਕ ਤੱਕ ਜਿਹੜੇ ਸਾਰੇ ਵਾਲ ਹੋਣਗੇ, ਆਪਾਂ ਬੈਕ ਤੱਕ ਜਿਹੜੇ ਆਪਣੇ ਵਾਲ ਨੇ ਉਹ ਪਾਵਾਂਗੇ। ਤੇ ਇਸ ਦਾ ਜਿਹੜਾ ਆਪਣਾ ਇਸ ਲੜ ਦਾ ਵਾਧੂ ਦਾ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤੇ ਇਸ ਲੜ ਦੇ ਵਿੱਚ ਹੁਣ ਆਪਣੇ ਵਾਲ ਇਕੱਠੇ ਕਰਕੇ ਲੜ ਨੂੰ ਹਲਕਾ ਫੋਲਡ ਕਰ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਨੇ ਉਹਨਾਂ ਵਾਲਾਂ ਨੂੰ ਉਹਨਾਂ ਵਾਲਾਂ ਨੂੰ ਆਪਾਂ ਖਿਲਾਰ ਕੇ ਬੈਕ ਤੱਕ ਇਸ ਲੜ ਦੇ ਵਿੱਚ ਵਾਲ ਪਾ ਕੇ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਜਿਹੜਾ ਕਿ ਇਸ ਇਸ ਲੜ ਦੇ ਵਿੱਚ ਜਿਹੜੇ ਆਪਾਂ ਵਾਲ ਪਾਏ ਸੀ, ਉਹਨਾਂ ਵਾਲਾਂ ਨੂੰ ਸੈੱਟ ਕਰ ਲਵਾਂਗੇ। ਪੱਗ ਪੈਨ ਦੇ ਨਾਲ ਆਪਾਂ ਚੰਗੀ ਤਰ੍ਹਾਂ ਹੁਣ ਸਾਰੇ ਲੜਾਂ ਦੇ ਵਿੱਚ ਜਿਹੜੇ ਵਾਲ ਹੋਣਗੇ ਆਪਾਂ ਪਾ ਲਵਾਂਗੇ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਬੈਕ ਤੱਕ ਪ੍ਰੋਪਰ ਇਸ ਨੋਕ ਦੇ ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਵਾਲ ਹੋਣਗੇ ਉਹ ਪਾ ਲਵਾਂਗੇ। ਤੇ ਨੋਕ ਦੇ ਕੋਲ ਜਿਹੜੇ ਆਪਣੇ ਲੜ ਢਿੱਲੇ ਹੋਣਗੇ, ਉਹਨਾਂ ਨੂੰ ਆਪਾਂ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਾਲ ਢਿੱਲੇ ਹੋਣਗੇ ਉਹਨਾਂ ਨੂੰ ਟਾਈਟ ਕਰ ਲਵਾਂਗੇ ਜੀ। ਚੰਗੀ ਤਰ੍ਹਾਂ ਹੁਣ ਇਸ ਲੜ ਦੇ ਸਾਰੇ ਲੜਾਂ ਦੇ ਵਿੱਚ ਆਪਾਂ ਪ੍ਰੋਪਰ ਜਿਹੜੇ ਆਪਣੇ ਬੈਕ ਤੱਕ ਵਲ ਪਾ ਲਵਾਂਗੇ ਜੀ। ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਤੋਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ ਜੀ। ਇਸ ਉਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਇਸੇ ਤਰ੍ਹਾਂ ਹੀ ਲੜ ਇਕੱਠੇ ਵਾਲ ਇਕੱਠੇ ਕਰਾਂਗੇ, ਜਿਸ ਤਰ੍ਹਾਂ ਆਪਾਂ ਪਹਿਲੇ ਵਾਲੇ ਲੜਾਂ ਵਿੱਚ ਕੀਤੇ ਹਨ। ਹੁਣ ਲੜ ਨੂੰ ਬੈਕ ਤੋਂ ਪਿੰਚ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਲੜ ਦਾ ਜਿਹੜਾ ਵਾਧੂ ਕੱਪੜਾ ਹੋਊਗਾ, ਉਸ ਨੂੰ ਵੀ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤੇ ਲੜ ਨੂੰ ਹੁਣ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਵਾਲ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਪਿੰਚ ਪਿੰਚ ਕਰਕੇ ਤੇ ਇਸ ਲੜ ਦੇ ਵਿੱਚ ਹੁਣ ਵਾਲ ਜਿਹੜੇ ਹੋਣਗੇ ਆਪਾਂ ਖਿਲਾਰ ਲਵਾਂਗੇ। ਵਾਲ ਖਿਲਾਰਨ ਤੋਂ ਬਾਅਦ ਆਪਾਂ ਬੈਕ ਤੱਕ ਇਸ ਲੜ ਦੇ ਵਿੱਚ ਵੀ ਜਿਹੜੇ ਵਾਲ ਪਾ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਵਾਲ ਪਾਏ ਸੀਗੇ, ਉਹਨਾਂ ਵਾਲਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਤੇ ਜਿਹੜੀ ਆਪਣੀ ਨੋਕ ਹੋਊਗੀ, ਉਸ ਨੋਕ ਨੂੰ ਜਿਹੜਾ ਆਪਾਂ ਪ੍ਰੋਪਰ ਸੈੱਟ ਕਰਾਂਗੇ। ਤੇ ਜਿਹੜੇ ਆਪਣੇ ਉਤਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਜੀ। ਜਿਹੜੇ ਆਪਣੇ ਉਤਲੇ ਪੇਚ ਹੋਣਗੇ, ਉਹਨਾਂ ਦਾ ਜਿਹੜਾ ਆਪਾਂ ਫਾਸਲਾ ਸੇਮ ਰੱਖਣਾ, ਕਿਸੇ ਉਤਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਣਾ ਜੀ। ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਉਸ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖਾਂਗੇ। ਲੜ ਨੂੰ ਉੱਤੋਂ ਹੁਣ ਚੰਗੀ ਤਰ੍ਹਾਂ ਫੋਲਡ ਕਰਾਂਗੇ। ਲੜ ਨੂੰ ਇੱਕ ਤਾਂ ਖਿੱਚ ਕੇ ਇਸ ਇਸ ਦੇ ਵਿੱਚ ਵੀ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਇਕੱਠੇ ਕਰ ਲਵਾਂਗੇ ਚੰਗੀ ਤਰ੍ਹਾਂ। ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਇਕੱਠੇ ਕਰਕੇ ਲੜ ਨੂੰ ਉੱਤੋਂ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਨੇ, ਉਹਨਾਂ ਵਾਲਾਂ ਨੂੰ ਖਿਲਾਰ ਲਵਾਂਗੇ। ਪ੍ਰੋਪਰ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਵਲ ਵਾਲ ਖਿਲਾਰ ਕੇ ਬੈਕ ਤੱਕ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਸਾਰੇ ਵਾਲ ਹੋਣਗੇ ਆਪਾਂ ਪਾ ਲਵਾਂਗੇ। ਲੜ ਨੂੰ ਹਲਕਾ ਫੋਲਡ ਕਰਕੇ ਬੈਕ ਤੱਕ ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਵਲ ਪਾ ਕੇ ਲੜ ਨੂੰ ਲਗਾ ਦੇਵਾਂਗੇ ਜੀ। ਤੇ ਇਸ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਤੋਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ। ਤੇ ਹੁਣ ਫਿਰ ਗਰ ਫਿਰ ਤੋਂ ਜਿਹੜੇ ਆਪਾਂ ਲੜ ਲਗਾਇਆ ਸੀਗਾ, ਉਸ ਲੜ ਦੇ ਵਿੱਚ ਵੀ ਆਪਾਂ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਪਾ ਲਵਾਂਗੇ। ਸਾਰੇ ਲੜਾਂ ਦੇ ਵਿੱਚ ਜਿਹੜਾ ਗਰ ਫਿਰ ਤੋਂ ਜਿਹੜਾ ਆਪਣਾ ਪੱਗ ਪੈਨ ਦੇ ਨਾਲ ਜਿਹੜੇ ਪ੍ਰੋਪਰ ਆਪਣੇ ਵਾਲ ਹੋਣਗੇ ਪਾ ਲਵਾਂਗੇ ਜੀ। ਬੈਕ ਤੱਕ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਪਾ ਲਵਾਂਗੇ। ਤੇ ਜਿਹੜਾ ਆਪਣਾ ਦੂਸਰਾ ਲੜ ਲਗਾਇਆ ਸੀਗਾ, ਦੂਸਰੇ ਲੜ ਦੇ ਵਿੱਚ ਵੀ ਜਿਹੜੇ ਆਪਾਂ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਪਾ ਲਵਾਂਗੇ ਜੀ। ਤੇ ਜਿਹੜੇ ਵੀਰਾਂ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਸਾਰੇ ਲੜਾਂ ਦੇ ਵਿੱਚ ਪੱਗ ਪੈਨ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਪ੍ਰੋਪਰ ਜਿਹੜੇ ਪਾ ਲਵਾਂਗੇ ਜੀ। ਤੇ ਜਿਹੜਾ ਆਪਣਾ ਪਹਿਲਾ ਲੜ ਸੀਗਾ, ਪਹਿਲੇ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ।
ਤੇ ਬਾਅਦ ਨਾਲ ਜਿਹੜੇ ਆਪਣਾ ਲੜ ਹੋਣਗੇ, ਲੜਾਂ ਨੂੰ ਸੈੱਟ ਕਰ ਲਵਾਂਗੇ ਤੇ ਨੋਕ ਦੇ ਕੋਲੋਂ ਜਿਹੜੇ ਆਪਣੇ ਲੜ ਢਿੱਲੇ ਹੋਣਗੇ, ਉਹਨੂੰ ਬਾਅਦ ਨਾਲ ਚੰਗੀ ਤਰ੍ਹਾਂ ਟਾਈਟ ਕਰ ਲਵਾਂਗੇ। ਤੇ ਹੁਣ ਸਾਰ ਜਿਹੜਾ ਆਪਾਂ ਲੜ ਲਗਾਇਆ ਸੀ, ਉਸ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਤੇ ਜਿਹੜਾ ਹੁਣ ਆਪਣਾ ਇਸ ਤੋਂ ਅਗਲਾ ਲੜ ਆਊਗਾ, ਉਸ ਲੜ ਨੂੰ ਵੀ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਤੇ ਵੱਧ ਪਾਸਾ ਉੱਤੇ ਰੱਖ ਲਵਾਂਗੇ। ਤੇ ਉਸ ਤੋਂ ਬਾਅਦ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਜੀ। ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਾਲ ਹੋਣਗੇ, ਆਪਾਂ ਵਾਲਾਂ ਨੂੰ ਇਕੱਠੇ ਕਰ ਲਵਾਂਗੇ। ਤੇ ਇਸ ਲੜ ਦਾ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ, ਉਸ ਕੱਪੜੇ ਨੂੰ ਜਿਹੜਾ ਆਪਾਂ ਅੰਦਰ ਨੂੰ ਫੋਲਡ ਕਰਾਂਗੇ। ਲੜ ਨੂੰ ਹੁਣ ਉੱਤੋਂ ਚੰਗੀ ਤਰ੍ਹਾਂ ਫੋਲਡ ਕਰ ਲਵਾਂਗੇ। ਇਸ ਲੜ ਨੂੰ ਨੱਕ ਦਾ ਖਿੱਚਣ ਤੋਂ ਬਾਅਦ ਇਸ ਲੜ ਦੇ ਵਿੱਚ ਆਪਣੇ ਵਾਲ ਹੋਣਗੇ ਇਕੱਠੇ ਕਰਕੇ ਲੜ ਨੂੰ ਹਲਕਾ ਫੋਲਡ ਕਰਕੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਾਲ ਹੋਣਗੇ ਆਪਾਂ ਬੈਕ ਤੱਕ ਪਾ ਲਵਾਂਗੇ। ਤੇ ਜਿਹੜਾ ਆਪਣਾ ਪੰਜਵਾਂ ਲੜ ਸੀਗਾ, ਉਸ ਨੂੰ ਜਿਹੜਾ ਹਲਕਾ ਜਿਹਾ ਅੰਦਰ ਨੂੰ ਫੋਲਡ ਕਰ ਦੇਵਾਂਗੇ ਜੀ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਪਾ ਲਵਾਂਗੇ ਪ੍ਰੋਪਰ। ਇਸ ਲੜ ਦੇ ਵਿੱਚ ਵੀ ਜਿਹੜਾ ਆਪਣੇ ਬੈਕ ਤੱਕ ਸਾਰੇ ਲੜ ਦੇ ਵਿੱਚ ਜਿਹੜਾ ਆਪਾਂ ਵਾਲ ਪਾ ਲਵਾਂਗੇ। ਬੈਕ ਤੱਕ ਵਲ ਪਾਉਣ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਤੇ ਹੁਣ ਜਿਹੜੇ ਆਪਾਂ ਇਸ ਲੜ ਦੇ ਵਿੱਚ ਵਲ ਪਾਏ ਹਨ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਚੰਗੀ ਤਰ੍ਹਾਂ ਹੁਣ ਇਸ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਜਿਹੜਾ ਆਪਾਂ ਫੋਲਡ ਕਰ ਲਵਾਂਗੇ ਜੀ। ਸਾਰੇ ਲੜਾਂ ਦੇ ਵਿੱਚ ਉਹਨਾਂ ਦਾ ਆਪਾਂ ਲੜ ਲਗਾਇਆ ਸੀਗਾ, ਛੇ ਛੇਵਾਂ ਲੜ ਲਗਾਇਆ ਸੀਗਾ, ਉਸ ਲੜ ਦੇ ਵਿੱਚ ਜਿਹੜੇ ਆਪਾਂ ਵਲ ਸੀਗੇ, ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰ ਦੇਵਾਂਗੇ। ਇਸ ਲੜ ਨੂੰ ਵੀ ਹੁਣ ਉੱਤੋਂ ਚੰਗੀ ਤਰ੍ਹਾਂ ਥੋੜ੍ਹਾ ਫੋਲਡ ਕਰ ਲਵਾਂਗੇ। ਜਿਹੜੀ ਆਪਣੀ ਪੱਗ ਦੀ ਸ਼ੇਪ ਹੋਊਗੀ, ਸ਼ੇਪ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਤੇ ਜਿਹੜੀ ਆਪਣੀ ਨੋਕ ਹੋਊਗੀ, ਉਸ ਨੋਕ ਨੂੰ ਵੀ ਜਿਹੜਾ ਹਲਕਾ ਹਲਕਾ ਜਿਹੜਾ ਆਪਾਂ ਦੱਬ ਲਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਣਾ ਆਖਰੀ ਲੜ ਹੋਊਗਾ, ਉਸ ਲੜ ਨੂੰ ਆਪਾਂ ਉਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਵਲ ਪਾ ਕੇ ਜਿਹੜਾ ਇਸ ਲੜ ਨੂੰ ਲਗਾਵਾਂਗੇ। ਉਸ ਲੜ ਦੀ ਜਿਹੜੀ ਆਪਣੀ ਪੂਣੀ ਹੋਊਗੀ, ਉਸ ਪੂਣੀ ਨੂੰ ਆਪਾਂ ਖੋਲ੍ਹ ਲਵਾਂਗੇ। ਉਸ ਦਾ ਉਤਲਾ ਪੱਲਾ ਜਿਹੜਾ ਕਿ ਆਪਾਂ ਥੱਲੇ ਨੂੰ ਫੋਲਡ ਕਰ ਲਵਾਂਗੇ ਤੇ ਜਿਹੜਾ ਕਿ ਆਪਣਾ ਥੱਲੜਾ ਪੱਲਾ ਹੋਊਗਾ, ਉਸ ਨੂੰ ਉੱਤੇ ਨੂੰ ਫੋਲਡ ਕਰ ਲਵਾਂਗੇ ਜੀ। ਤੇ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਹੋਣਗੇ, ਵਲਾਂ ਨੂੰ ਆਪਾਂ ਹਲਕੇ ਹਲਕੇ ਖਿੱਚ ਕੇ ਇਕੱਠੇ ਕਰ ਲਵਾਂਗੇ।
ਇਸ ਲੜ ਦੇ ਵਿੱਚ ਵੀ ਜਿਹੜੇ ਆਪਾਂ ਚੰਗੀ ਤਰ੍ਹਾਂ ਪ੍ਰੋਪਰ ਜਿਹੜੇ ਆਪਣੇ ਬੈਕ ਤੱਕ ਵਲ ਹੋਣਗੇ ਆਪਾਂ ਪਾਵਾਂਗੇ ਜੀ। ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਹਲਕੇ ਹਲਕੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਥੱਲੇ ਖਿੱਚ ਲਵਾਂਗੇ। ਥੱਲੇ ਖਿੱਚਣ ਤੋਂ ਬਾਅਦ ਇਸ ਲੜ ਦੇ ਵਿੱਚ ਸਾਰੇ ਲੜ ਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਕੇ ਜਿਹੜਾ ਕਿ ਆਪਾਂ ਛੇਵਾਂ ਲੜ ਲਗਾਇਆ ਸੀਗਾ ਇਸ ਲੜ ਨੂੰ ਛੇਵੇਂ ਲੜ ਦੇ ਥੱਲੇ ਜਿਹੜਾ ਕਿ ਆਪਾਂ ਇਸ ਲੜ ਨੂੰ ਦੱਬ ਦੇਵਾਂਗੇ ਜੀ। ਜੇਕਰ ਤੁਹਾਡਾ ਲੜ ਫਿਰ ਤੋਂ ਵੀ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਢਿੱਲਾ ਨਹੀਂ ਰਹੇਗਾ। ਚੰਗੀ ਤਰ੍ਹਾਂ ਹੁਣ ਆਪਾਂ ਪੱਗ ਪੱਗ ਹੁਣ ਜਿਹੜਾ ਫਰੰਟ ਹੋਊਗਾ ਸੈੱਟ ਕਰ ਲਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਸਿਰ ਢੱਕਾਂਗੇ, ਜਿਹੜਾ ਸਿਰ ਦੇ ਸੈਂਟਰ 'ਚੋਂ ਪਹਿਲਾਂ ਲੜ ਲਗਾਇਆ ਸੀਗਾ, ਉਸ ਲੜ ਨੂੰ ਖਿੱਚ ਕੇ ਉਸ ਲੜ ਉਸ ਲੜ ਨੂੰ ਖਿੱਚ ਕੇ ਉਸ ਦੇ ਪੱਲੇ ਜਿਹੜੇ ਦੋਨੇ ਬਰਾਬਰ ਬਰਾਬਰ ਫੋਲਡ ਕਰਕੇ ਪੂਰੇ ਸਿਰ ਉੱਤੇ ਖਿਲਾਰ ਕੇ ਚੰਗੀ ਤਰ੍ਹਾਂ ਉਂਗਲਾਂ ਦੇ ਨਾਲ ਲੜਾਂ ਥੱਲੇ ਕੱਪੜੇ ਨੂੰ ਦੇ ਦੇਵਾਂਗੇ। ਤੇ ਜਿਹੜਾ ਕਿ ਆਪਣਾ ਮੂੰਹ ਵਾਲਾ ਲੜ ਹੋਊਗਾ, ਉਸ ਲੜ ਨੂੰ ਖਿੱਚ ਕੇ ਆਪਾਂ ਸਿਰ ਨੂੰ ਟਾਈਟ ਕਰ ਦੇਵਾਂਗੇ। ਇੱਕ ਵਾਰ ਫਿਰ ਤੋਂ ਜਿਹੜਾ ਕਿ ਆਪਣਾ ਸਿਰ ਉਹ ਚੰਗੀ ਤਰ੍ਹਾਂ ਕਵਰ ਕਰ ਲਵਾਂਗੇ। ਜੇਕਰ ਫਿਰ ਵੀ ਤੁਹਾਡਾ ਸਿਰ ਕਿਤੋਂ ਨੰਗਾ ਰਹਿੰਦਾ ਹੈ, ਤੁਸੀਂ ਡਬਲ ਸ਼ੀਸ਼ੇ ਦੇ ਵਿੱਚ ਦੇਖ ਕੇ ਆਪਣਾ ਸਿਰ ਉਹ ਢੱਕ ਸਕਦੇ ਹੋ। ਤੇ ਪਿਛਲੇ ਲੜ ਨੂੰ ਹੁਣ ਜਿਹੜਾ ਕਿ ਆਪਾਂ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ ਜੀ। ਤੇ ਹੁਣ ਜਿਹੜੀ ਆਪਣੀ ਪੱਗ ਕੰਪਲੀਟ ਹੋ ਚੁੱਕੀ। ਹੁਣ ਇਸ ਪੱਗ ਦੀ ਆਪਾਂ ਬਾਕੀ ਦੀ ਵੀ ਸੈਟਿੰਗ ਹੋਊਗੀ ਆਪਾਂ ਕਰ ਲਵਾਂਗੇ ਜੀ। ਹੁਣ ਸਾਰੀ ਪੱਗ ਦੇ ਵਿੱਚ ਜਿਹੜੇ ਆਪਣੇ ਲੜਾਂ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।